ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Navneet kaur Rai ਚੈਨਲ ਤੇ। ਜੇਕਰ ਚੈਨਲ ਤੇ ਤੁਸੀਂ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਪਲੀਜ਼ ਪੂਰੀ ਜ਼ਰੂਰ ਦੇਖਿਆ ਕਰੋ, ਫੁੱਲ ਵਾਚ ਕਰਿਆ ਕਰੋ। ਤੇ ਆਪਣੀ ਵੀਡੀਓ ਤੇ ਜੀ ਲਾਈਕ ਕਮੈਂਟ ਬਹੁਤ ਘੱਟ ਕਰਦੇ ਹੋ। ਪਲੀਜ਼ ਜਿੰਨੇ ਵੀ ਦੇਖਦੇ ਹੁੰਦੇ ਹੋ ਨਾ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੀ ਇੱਥੇ ਆਪਣਾ ਸੀਗਾ ਸਵੇਰ ਦਾ ਟਾਈਮ ਤੇ ਆਪਾਂ ਨਾ ਮਤਲਬ ਕਿ ਬਾਹਰਲਾ ਕੰਮ ਸੀ ਜਿਹੜਾ ਸਾਰਾ ਨਿਬੇੜ ਲਿਆ ਸੀਗਾ ਝਾੜੂ ਵਗੈਰਾ ਦਾ। ਤੇ ਬਣੇ ਅੰਦਰ ਇੱਕ ਆਪਣਾ ਸ਼ਟਰ ਵਾਲਾ, ਉੱਥੇ ਵੀ ਆਪਾਂ ਝਾੜੂ ਵਗੈਰਾ ਲਾਤਾ ਸੀਗਾ। ਕੱਪੜੇ ਕੁੱਪੜੇ ਧੋ ਕੇ ਜਿਹੜੇ ਆਪਾਂ ਸੁੱਕਣੇ ਪਾਤੇ ਸੀ। ਤੇ ਇੱਥੇ ਨਵੀ ਦੇ ਪਾਪਾ ਨੇ ਡੰਗਰ ਬਾਹਰ ਕੱਢ ਕੇ ਜਿਹੜਾ ਸੀਗਾ ਪੱਠੇ ਵੀ ਪਾਤੇ ਸੀਗੇ ਦੁਪਹਿਰ ਵਾਸਤੇ। ਤੇ ਨਵੀ ਹੈ ਜਿਹੜੀ ਆਪਣੀ ਅੱਜ ਜੀ ਸਕੂਲ ਗਈ, ਉਹਦੇ ਪੇਪਰ ਨੇ ਚੱਲਦੇ, ਤੇ ਨਹੀਂ ਤਾਂ ਅੱਗੇ ਉਹਨੂੰ ਇੱਕ ਪੇਪਰ ਇੱਕ ਛੁੱਟੀ ਹੁੰਦੀ ਹੈ। ਅੱਜ ਉਹਦਾ ਪੇਪਰ ਸੀਗਾ ਆਰਟ ਤੇ ਡਰਾਇੰਗ ਉਹਦਾ, ਸੌਰੀ, ਆਰਟ ਤੇ ਡਿਵਿਨਿਟੀ ਦਾ, ਤੇ ਅੱਜ ਉਹਨੂੰ ਛੁੱਟੀ ਨਹੀਂ ਸੀਗੀ ਤੇ ਅੱਜ ਵੈਸੇ ਵੀ ਜਲਦੀ ਆ ਜਾਣਾ ਉਹਨਾਂ ਨੇ। ਤੇ ਅੱਜ ਉਹਦੇ ਨਾਲ ਕਲੋਲ ਹੋ ਗਈ। ਮੈਂ ਨਾ ਉਹਦੀ ਵਰਦੀ ਹੈ ਜਿਹੜੀ, ਆਪਣੇ ਕੱਪੜੇ ਸਵੇਰੇ ਜਲਦੀ ਜਦੋਂ ਉੱਠਦੇ ਆ ਮਤਲਬ ਕਿ ਉਸ ਤੋਂ ਬਾਅਦ ਵਿੱਚ ਜਦੀ ਚਾਹ ਧਰ ਕੇ ਹੈ ਨਾ ਮਸ਼ੀਨ ਲਾ ਦਿੰਦੀ ਹੁੰਦੀ ਹਾਂ। ਮੈਨੂੰ ਇਹ ਹੁੰਦਾ ਵੀ ਦਿਨੇ ਕਈ ਵਾਰ ਲਾਈਟ ਭੱਜ ਜਾਂਦੀ ਹੈ ਨਾ, ਇੱਕ ਤਾਂ ਧੁੱਪਾਂ ਹੋ ਜਾਂਦੀ, ਇੱਕ ਲਾਈਟ ਭੱਜ ਜਾਂਦੀ ਆ, ਉਹਦੇ ਕਰਕੇ ਮੈਨੂੰ ਇੰਨਾ ਵੀ ਚਲੋ ਕੱਪੜੇ ਆਪਣਾ ਸਾਝਰੇ ਠੰਡੇ ਠੰਡੇ ਧੋ ਲਈਏ, ਵੀ ਚਲੋ ਸੁੱਕਣੇ ਤਾਂ ਬਾਅਦ ਵਿੱਚ ਵੀ ਪਾਏ ਜਾਂਦੇ ਨੇ, ਧੋਤੇ ਜਾਣ ਹੈ ਨਾ, ਫਿਰ ਲਾਈਟ ਦਾ ਕੋਈ ਮਤਲਬ ਕਿ ਫਿਕਰ ਨਹੀਂ ਹੁੰਦਾ ਹੈਗਾ। ਅਤੇ ਉਹਨਾਂ ਜਿਹੜੀ ਮਤਲਬ ਕਿ ਵਰਦੀ ਮਤਲਬ ਪਾ ਕੇ ਜਾਣੀ ਸੀਗੀ, ਉਹ ਵੀ ਧੋਣੇ ਵਾਲੇ ਸੀ। ਮੈਂ ਕੱਲ੍ਹ ਕੱਪੜੇ ਧੋਤੇ ਨਹੀਂ ਹੈਗੇ ਅਤੇ ਮੇਰੇ ਦਿਮਾਗ 'ਚ ਨਹੀਂ ਆਇਆ ਹੈਗਾ ਵੀ ਹਾਂ ਯੂਨੀਫਾਰਮ ਇਹਨੇ ਪਾ ਕੇ ਜਾਣੀ ਆ। ਉਹ ਮੈਂ ਸਵੇਰੇ ਮਤਲਬ ਕਿ ਮਸ਼ੀਨ 'ਚ ਪਾਤੀ, ਉਹ ਵੀ ਗਿੱਲੀ ਹੋ ਗਈ। ਅਤੇ ਜਿਹੜੀ ਆਪਣੇ ਇੱਕ ਨਾ ਇਹਨੇ ਬੁੱਧਵਾਰ ਅਤੇ ਸ਼ਨੀਵਾਰ ਹਾਊਸ ਵਾਲੀ ਯੂਨੀਫਾਰਮ ਪਾ ਕੇ ਜਾਂਦੇ ਨੇ, ਬਾਕੀ ਦਿਨ ਬਲਿਊ ਸਕਰਟ ਵਾਈਟ ਸ਼ਰਟ ਪਾ ਕੇ ਜਾਂਦੇ ਨੇ। ਉਹ ਵੀ ਪਾ ਕੇ ਉਹ ਪਾ ਕੇ ਗਏ ਸੀ ਇਹ ਕੱਲ੍ਹ, ਅਤੇ ਉਹ ਮੈਂ ਮਤਲਬ ਕਿ ਉਹ ਵੀ ਮੈਂ ਮਸ਼ੀਨ 'ਚ ਪਾਤੀ। ਅਤੇ ਜਿਹੜੀ ਸੀਗੀ ਇਹਦੀ ਦੋ ਇੱਕ ਦਿਨ ਪਹਿਲਾਂ ਪਾਈ ਹੋਈ, ਉਹ ਵੀ ਦੋ ਦਿਨ ਹੋ ਗਏ ਸੀਗੇ। ਇੱਕ ਦਿਨ ਜੇ ਆਪਾਂ ਦਵਾਈ ਲੈਣ ਗਏ ਸੀ ਤਾਂ ਨਹੀਂ ਕੱਪੜੇ ਧੋ ਹੋਏ, ਅਤੇ ਦੂਏ ਦਿਨ ਮੈਂ ਫਿਰ ਬਸ ਹੈ ਨਾ ਤਾਂ ਵੀ ਨਹੀਂ, ਇੱਕ ਲਾਈਟ ਭੱਜ ਜਾਂਦੀ ਆ, ਫਿਰ ਤੁਹਾਨੂੰ ਪਤਾ ਧੁੱਪਾਂ ਹੋ ਜਾਂਦੀ ਆ, ਧੁੱਪਾਂ ਦੇ ਵਿੱਚ ਕੰਮ ਕਰਨ ਨੂੰ ਨਹੀਂ ਦਿਲ ਕਰਦਾ। ਮੇਰੇ ਦਿਮਾਗ 'ਚ ਨਹੀਂ ਸੀ, ਨਹੀਂ ਤਾਂ ਮੈਂ ਸ਼ਾਮੀ ਧੋ ਲੈਣੇ ਸੀਗੇ। ਅਤੇ ਜੀ ਉਹ ਮੈਂ ਧੋਤੀ ਅਤੇ ਫਿਰ ਅੱਜ ਇਹ ਦੂਜੇ ਕੱਪੜੇ ਪਾ ਕੇ ਗਈ ਆ ਘਰ ਵਾਲੇ, ਮਤਲਬ ਕਿ ਨਵੇਂ। ਅੱਗੇ ਆਪਾਂ ਨੇ ਕਲਿੱਪ ਐਡ ਕੀਤੀ ਆ ਤਾਂ ਦੇਖ ਸਕਦੇ ਹੋ ਤੁਸੀਂ, ਅਤੇ ਵੀਡੀਓ ਦੇ ਨਾਲ ਬਣੇ ਰਹੋ ਅਤੇ ਅੱਗੇ ਵੀਡੀਓ ਜ਼ਰੂਰ ਦੇਖਿਓ। ਇੱਥੇ ਆਪਣਾ ਰਸੋਈ ਦਾ ਕੰਮ ਰਹਿ ਗਿਆ ਸੀਗਾ ਅਤੇ ਬਸ ਰਸੋਈ ਦਾ ਖਲਾਰਾ ਰਹਿ ਗਿਆ ਸੀ। ਨਾਲੇ ਮੈਂ ਮਧਾਣੀ ਲਾਈ ਹੋਈ ਸੀਗੀ, ਮੈਂ ਚਲੋ ਆਪਾਂ ਮਧਾਣੀ ਵੀ ਲਾ ਹੀ ਦਿੰਦੇ ਹਾਂ ਹੈ ਨਾ। ਅਤੇ ਮਲਾਈ ਇਕੱਠੀ ਹੋਈ ਪਈ ਸੀਗੀ, ਮੈਂ ਕਿਹਾ ਚਲੋ ਆਪਾਂ ਇਹਨੂੰ ਰਿੜਕ ਲੈਂਦੇ ਹਾਂ। ਅਤੇ ਮਧਾਣੀ ਲਾ ਕੇ ਆਪਾਂ ਜਿਹੜਾ ਭਾਂਡੇ ਵਗੈਰਾ ਇਕੱਠੇ ਕਰ ਲਏ ਸੀਗੇ ਮੈਂ, ਆਹ ਥੋੜ੍ਹੇ ਜਿਹੇ ਰਹਿ ਗਏ ਸੀ ਬਸ ਆਲੇ ਦੁਆਲੇ, ਅਤੇ ਸਾਰਾ ਆਪਾਂ ਕੰਮ। ਲਓ ਜੀ, ਅੱਜ ਦਾ ਨਾ ਸਵੇਰੇ ਸਵੇਰੇ ਕਰਾਮਾਤ ਹੋ ਗਈ ਨਵੀ ਦੇ ਨਾਲ, ਪਰ ਇਹਦੇ ਲਈ ਤਾਂ ਵਧੀਆ ਵਾ, ਹਨਾ ਨਵੀ? ਕਿੰਨੀ ਕੁ ਖੁਸ਼ ਆ? ਐਨੀ ਖੁਸ਼ ਆ। ਇਹ ਅੱਜ ਸੀਗੇ ਇਹਦਾ ਹਾਊਸ ਡੇ। ਵਰਦੀ ਇਹਦੀ ਮੈਂ ਮਤਲਬ ਕਿ ਧੋਤੀ, ਗਿੱਲੀ ਆ। ਮੈਨੂੰ ਨਹੀਂ ਸੀ ਪਤਾ ਵੀ, ਭੁੱਲ ਗਈ ਸੀ ਮੈਂ। ਮੈਂ ਅੱਜ ਬਣਾਈ ਜਾਂਦੀ ਸੀ ਸ਼ੁੱਕਰਵਾਰ, ਪਰ ਹੈਗਾ ਸ਼ਨੀਵਾਰ ਆ। ਅਤੇ ਮੈਂ ਦੋਨੇ ਧੋਤੀਆਂ, ਦੋਵੇਂ ਗਿੱਲੀਆਂ ਹੋ ਗਈਆਂ, ਅਤੇ ਉਹਦੇ ਕਰਕੇ ਹੁਣ ਅੱਜ ਇਹ ਚੱਲੀ ਆ ਪਾ ਕੇ। ਮੈਂ ਕਿਹਾ ਚੱਲ ਯੈਲੋ ਹਾਊਸ ਆ ਤੇਰਾ, ਆਹੀ ਪਾ ਜਾ ਫਰਾਕ ਯੈਲੋ ਕਲਰ ਦੀ, ਇਹ 'ਚ ਫਲਾਵਰ ਹੈਗੇ ਨੇ।
ਆ ਪੱਟੀ ਵੀ ਯੈਲੋ ਰੰਗ ਦੀ ਹੈ।
ਆਹੋ। ਤਾਂ ਮੈਨੂੰ ਹੁਣ ਮਤਲਬ ਕਿ ਜਾ ਕੇ ਨਾ ਮੈਨੂੰ ਪੁੱਛਿਆ ਜਦੋਂ, ਮੰਮਾ ਵਰਦੀ ਕਿਹੜੀ ਪਾਉਣੀ ਆ? ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਉਹ ਤਾਂ ਵਾ ਗਿੱਲੀ ਆ।
ਦਿਮਾਗ।
ਚਾਰ ਕਿੱਲੋ ਖੂਨ ਵਧਿਆ ਪਿਆ ਵੀ ਅੱਜ ਆਹ ਕੱਪੜੇ ਪਾ ਕੇ ਜਾਣੇ ਨੇ।
ਹਲਕੀ ਹੋ ਗਈ।
ਆਹੋ।
ਵਰਦੀ ਤਾਂ ਬਹੁਤ ਵਧੀਆ ਆਈ।
ਲਓ ਜੀ, ਆਪਾਂ ਕੰਮ ਕਾਰ ਨਿਬੇੜ ਕੇ ਹੋ ਗਏ ਵਿਹਲੇ, ਤੇ ਨਵੀਂ ਉਹਨਾਂ ਦਾ ਵੀ ਟਾਈਮ ਹੋ ਗਿਆ ਹੁੰਦਾ। ਆਪਾਂ ਸਾਰਾ ਘਰ ਦਾ ਕੰਮ ਕਾਰ ਨਿਬੇੜ ਕੇ ਨਹਾ ਧੋ ਕੇ ਹੋ ਗਏ ਸੀਗੇ ਵਿਹਲੇ। ਮੈਂ ਵੀ ਚਲੋ ਹੁਣ ਆਪਾਂ ਹਨਾ ਨਾਲ ਲੱਗਦੇ ਸਿਰ ਵੀ ਵਾਹ ਲਈਏ, ਕਿਉਂਕਿ ਜੇ ਕੇਰਾ ਘੋਲ ਹੋ ਜਾਵੇ ਨਾ, ਫੇਰ ਨਹੀਂ ਮੁੜ ਕੇ ਦਿਲ ਕਰਦਾ ਹੈ। ਫਿਰ ਐ ਹੁੰਦਾ ਵੀ ਚਲੋ ਹੁਣ ਦੋ ਕੁ ਮਿੰਟ ਹੋਰ ਪੈ ਲਈਏ, ਹੋਰ ਪੈ ਲਈਏ, ਬਹਿ ਲਈਏ। ਤੇ ਅੱਜ ਚਾਦਰ ਚੱਕੀ ਸੀਗੀ ਬੈੱਡ ਦੀ, ਕਾਫੀ ਦਿਨ ਹੋ ਗਏ ਸੀਗੇ ਵਿਛਾਈ ਨੂੰ, ਫਿਰ ਮੈਂ ਕਿਹਾ ਚੱਲ ਅੱਜ ਹਨਾ ਚਾਦਰ ਆਪਾਂ ਬਦਲ ਦਿੰਦੇ ਹਾਂ ਬੈੱਡ ਦੀ। ਤਾਂ ਕਰਕੇ ਜਿਹੜਾ ਅੱਜ ਨਵੀਂ ਉਹਨਾਂ ਨੂੰ ਛੁੱਟੀ ਘੰਟਾ ਜਲਦੀ ਹੋਊਗੀ। ਤੇ ਅੱਜ ਸੀਗਾ ਉਹਨਾਂ ਦਾ ਮਤਲਬ ਕਿ ਡਰਾਇੰਗ ਤੇ ਡਿਵਿਨਿਟੀ ਦੋਨੋਂ ਇਕੱਠੇ ਸੀਗੇ ਪੇਪਰ। ਅੱਜ ਉਹਨਾਂ ਨੂੰ ਛੁੱਟੀ ਜਿਹੜੀ ਆ ਜਲਦੀ ਹੋਊਗੀ ਇੱਕ ਘੰਟਾ, ਸਾਢੇ ਗਿਆਰਾਂ ਵਜੇ। ਡੈਡੀ ਗਏ ਹੋਏ ਨੇ ਲੈਣ ਉਹਨਾਂ ਨੂੰ, ਤੇ ਹੁਣ ਮੈਂ ਵਿਹਲੀ ਹੋਈ ਹਾਂ। ਮੈਂ ਗਿਆਰਾਂ ਕੁ ਵਜੇ ਵਿਹਲੀ ਹੋ ਗਈ ਸੀਗੀ, ਬਸ ਨਹਾਉਂਦੇ ਧੋਂਦਿਆਂ ਨੂੰ ਸਾਢੇ ਗਿਆਰਾਂ ਹੋ ਗਏ। ਪਹਿਲਾਂ ਸਵੇਰੇ ਬਾਹਰ ਦਾ ਨਿਬੇੜਦੀ ਹਾਂ ਸਾਰਾ, ਫਿਰ ਉੱਧਰਲਾ ਸਾਰਾ ਨਿਬੇੜ ਕੇ ਫਿਰ ਕਮਰਿਆਂ ਦਾ। ਬਸ ਨਾ ਸਵੇਰ ਤੋਂ ਸਾਰੀ ਦਿਹਾੜੀ ਬਸ ਇਹੀ ਚੱਲੀ ਜਾਂਦਾ ਵਾ, ਆਹ ਵੀ ਕਰ ਲਓ, ਉਹ ਵੀ ਕਰ ਲਓ। ਹੁਣ ਤਾਂ ਮੌਸਮ ਦਾ ਵੀ ਫਰਕ ਪੈਣ ਲੱਗ ਜਾਣਾ, ਕਿਉਂਕਿ ਬਸ ਆਹੀ ਆ, ਥੋੜ੍ਹੇ ਕੁ ਦਿਨ ਜ਼ਿਆਦਾ ਗਰਮੀ, ਫਿਰ ਤਾਂ ਚਲੋ ਮੌਸਮ ਦਾ ਵੀ ਹੈ ਨਾ ਫਰਕ ਪੈ ਜਾਣਾ। ਜ਼ਿਆਦਾ ਗਰਮੀ 'ਚ ਕੰਮ ਕਰਨ ਨੂੰ ਵੀ ਦਿਲ ਨਹੀਂ ਕਰਦਾ ਹੁੰਦਾ, ਫਿਰ ਤਾਂ ਹੁੰਦਾ ਵੀ ਫਟਾਫਟ ਜਿਹੜਾ ਹੁੰਦਾ ਨਾ ਕਰਕੇ ਬਸ। ਪਰ ਉਹਨੇ ਕਹਿਣ ਵਾਂਗੂ ਕਰਨਾ ਤਾਂ ਪੈਂਦਾ ਹੀ ਆ ਹੈ ਨਾ, ਔਖੇ ਹੋ ਕੇ ਕਰੀਏ ਚਾਹੇ ਸੌਖੇ ਹੋ ਕੇ ਕਰੀਏ, ਕੰਮ ਤਾਂ ਕਰਨਾ ਹੀ ਆ। ਅਤੇ ਕੰਮ ਕਰੇ ਬਗੈਰ ਹੈ ਨਾ ਕਿੱਥੇ ਸਰਦਾ ਵਾ ਬੰਦੇ ਦਾ। ਔਰ ਜਿੰਨੇ ਚਿਰ ਨਵੀਂ ਨਹੀਂ ਨਾ ਆਉਂਦੀ, ਉਨਾ ਚਿਰ ਕਮਰਾ ਐਨ ਸਫਾ ਸਾਫ ਚਕਾ ਚੱਕ ਰਹਿਣਾ ਹੈ ਆਪਣਾ। ਅਤੇ ਜਦੋਂ ਆ ਗਈ ਨਵੀਂ, ਫਿਰ ਸਾਰਾ ਆਪਣਾ ਖਲਾਰਾ। ਬਹੁਤ ਟਾਈਮ ਲੱਗਦਾ ਜੀ ਸਫਾਈ ਕਰਨ ਨੂੰ, ਕਿਉਂਕਿ ਐਂ ਹੁੰਦਾ ਨਾ ਪੂਰਾ ਖਲਾਰਾ ਪਿਆ ਹੁੰਦਾ ਸਵੇਰ ਟਾਈਮ ਕਮਰੇ ਦੇ ਵਿੱਚ ਹੈ ਨਾ, ਅਤੇ ਉਹਦੇ ਕਰਕੇ ਜਿਹੜਾ ਜ਼ਿਆਦਾ ਟਾਈਮ ਲੱਗ ਜਾਂਦਾ। ਤਕਰੀਬਨ ਸਭ ਦੇ ਘਰ ਹੀ ਇਹੀ ਹੁੰਦਾ, ਇੱਦਾਂ ਹੁੰਦਾ ਵੀ ਉਥਲ ਪੁਥਲ ਹੋਇਆ ਪਿਆ ਹੁੰਦਾ ਵਾ ਸਾਰਾ ਘਰ, ਸਭ ਸਾਰਿਆਂ ਦੇ ਘਰ ਸਵੇਰ ਟਾਈਮ, ਕਿਸ ਕਿਉਂਕਿ ਕਿਸੇ ਦੇ ਹਸਬੈਂਡ ਨੇ, ਕਿਸੇ ਦੇ ਬੱਚਿਆਂ ਨੇ, ਸਾਰਿਆਂ ਨੇ ਕਿਉਂਕਿ ਕਿਤੇ ਨਾ ਕਿਤੇ ਮਤਲਬ ਜਾਣਾ ਹੁੰਦਾ ਵਾ ਸਵੇਰੇ ਸਵੇਰੇ, ਕੰਮ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਵਾ, ਤਾਂ ਕਰਕੇ ਹੈ ਨਾ। ਮੈਨੂੰ ਐਂ ਹੁੰਦਾ ਵੀ ਹੈ ਨਾ ਪਹਿਲਾਂ ਆਪਾਂ ਨਵੀਂ ਨੂੰ ਤਿਆਰ ਕਰਕੇ ਸਕੂਲ ਤੋਰ ਦਈਏ, ਫਿਰ ਉਸ ਤੋਂ ਬਾਅਦ ਵਿੱਚ ਜਿਹੜਾ ਆਪਣਾ ਕੰਮ ਕਾਰ ਨੇ ਸਾਰੇ ਆਪਾਂ ਕਰਦੇ ਹੁੰਦੇ ਹਾਂ, ਕਿਉਂਕਿ ਜੀ ਸਵਾ ਸੱਤ ਵਜੇ ਸਕੂਲ ਜਾਂਦੇ ਨੇ ਇਹ, ਅਤੇ ਤਾਂ ਕਰਕੇ ਜਿਹੜਾ ਆਪਾਂ ਹੈ ਨਾ ਫਟਾਫਟ ਜਿਹੜੇ ਸਾਰੇ ਕੰਮ ਕਾਰ ਆਪਣੇ ਹੈ ਨਾ ਪਹਿਲਾਂ ਹੀ ਨਿਬੇੜਦੇ ਹੁੰਦੇ ਹਾਂ। ਨਵੀਂ ਨੂੰ ਮਤਲਬ ਕਿ ਤਿਆਰ ਤਿਉਰ ਕਰਨਾ ਬਸ ਡੰਗਰਾਂ ਦਾ ਕਰਕੇ ਫਿਰ ਨਵੀਂ ਨੂੰ ਤਿਆਰ ਕਰਨ ਦਾ ਹੋ ਜਾਂਦਾ ਆ, ਅਤੇ ਉਸ ਤੋਂ ਬਾਅਦ ਵਿੱਚ ਫਿਰ ਜਿਹੜੇ ਕੰਮ ਹੁੰਦੇ ਸਾਰੇ ਆਪਾਂ ਕਰਦੇ ਹਾਂ। ਅਤੇ ਕੰਬਲ ਸੀ ਜਿਹੜੇ ਆਪਾਂ ਇੱਥੇ ਬਾਹਰ ਕੱਪੜੇ ਜਿਹੜੇ ਲੈਂਦੇ ਹੁੰਦੇ, ਚਾਦਰਾਂ ਵਗੈਰਾ ਬਾਹਰ, ਉਹ ਸੁੱਕਣੀਆਂ ਪਾਤੀਆਂ ਸੀਗੀਆਂ ਮੈਂ। ਅਤੇ ਰਸੋਈ ਦਾ ਵੀ ਜਿਹੜਾ ਆਪਾਂ ਸਾਰਾ ਨਿਬੇੜ ਗਏ ਸੀ। ਲਓ ਜੀ, ਹੋ ਗਈ ਨਾ ਚੱਕਾ ਚੱਕ, ਇਹ ਵੀ ਐਨ ਸਾਫ਼ ਕਰਤੀ ਸੀਗੀ। ਸਾਰਾ ਕੰਮ ਕਾਰ ਨਿਬੇੜ ਕੇ ਜਿਹੜਾ ਆਪਾਂ ਗਏ ਸੀਗੇ ਰਸੋਈ ਦਾ ਝਾੜੂ ਪੋਚਾ ਕਰਕੇ ਸਾਰਾ। ਬਸ ਇੱਕ ਦੋ ਮਿੰਟ 'ਚ ਆਉਣ ਵਾਲੀਆਂ ਨੇ ਹਨੇਰੀਆਂ ਵੀ, ਕੱਪੜੇ ਵੀ ਬਸ ਸੁੱਕ ਚੱਲੇ ਚੱਕਦੇ। ਆ ਗਏ ਤੂਫਾਨ, ਆ ਦੇ ਆ ਕੀ ਆ? ਮੈਂ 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 ਤੇਰੀ ਆਉਣ ਤੋਂ ਦੋ ਮਿੰਟ ਪਹਿਲਾਂ ਵੀਡੀਓ ਬਣਾ ਕੇ ਹਟਿਆ, ਕਮਰਾ ਦਿਖਾਇਆ ਮੈਂ ਸਾਰਾ ਵੀ ਆਹ ਦੇਖੋ ਕਮਰਾ, ਤੇ ਆਹ ਹੁਣ ਦੇਖੋ ਬੈਗ ਆ ਪਿਆ, ਆ ਸਕਰਟ ਤਾਂ ਹਲੇ ਮੈਂ ਟੰਗਤੀ ਆ ਹਨਾ, ਚੱਪਲਾਂ ਆ ਪਈਆਂ ਨੇ,
ਤੂਫਾਨ ਆ ਗਿਆ ਰੇ, ਤੂਫਾਨ ਆ ਗਿਆ ਰੇ।
ਸੈਂਡਲ, ਤੇ ਆ ਆ ਕੀ ਹੁੰਦਾ? ਇਹ ਨੇ ਜੀ ਤੂਫਾਨ, ਤੂਫਾਨ ਆ ਗਿਆ ਜਿਹਨੂੰ ਕਹਿ ਦਿੰਦੇ ਨੇ।
ਤੂਫਾਨ।
ਇਹ ਹਰੇਕ ਦੇ ਘਰ 'ਚ ਹੋਣਗੇ ਤਕਰੀਬਨ, ਕੋਈ ਉਹ ਹੋਊਗਾ ਜਿੱਥੇ ਨਾ ਹੋਣ, ਵੈਸੇ ਤਾਂ ਹਰੇਕ ਦੇ ਘਰ ਦੇ ਵਿੱਚ ਹੋਣਗੇ ਇਹ ਤੂਫਾਨ। ਬੈਗ ਚੱਕ ਪੁੱਤ, ਬੈਗ ਚੱਕ ਮੇਰਾ ਪੁੱਤ।
ਅਸਲੀ ਤੂਫਾਨ ਤਾਂ ਆ ਪਿਆ। ਮੈਂ ਨਹੀਂ।
ਦੱਸ ਮੰਮਾ, ਕੀ ਕੁਛ ਆਇਆ ਹੋਊਗਾ ਮੈਨੂੰ ਪੇਪਰ?
ਮੇਰਾ ਬਹੁਤ ਮੈਨੂੰ ਕੀ ਪਤਾ ਕਿਵੇਂ ਹੋਇਆ ਪੇਪਰ ਅੱਜ ਤਾਂ ਵਧੀਆ ਆ। ਟਵੰਟੀ ਦਾ ਔਰਲ ਹੋਇਆ।
ਹਾਂ।
ਚੱਲ ਫਿਰ ਤਾਂ ਠੀਕ ਹੈ।
ਮੰਮਾ, ਸੱਚੀ ਉਹੀ ਪੁੱਛ ਲਿਆ ਹੈ ਨਾ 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 ਗੁਰੂ ਨਾਨਕ ਦੇਵ, ਤਿੰਨੋਂ ਉਹੀ ਕੁਐਸਚਨ ਪੁੱਛੇ ਹੋਏ ਨੇ।
ਕਿਹੜੇ?
ਗੁਰੂ ਨਾਨਕ ਦੇਵ ਜੀ ਦੇ ਅਮ, ਮਾਤਾ ਜੀ ਦਾ ਨਾਮ ਕੀ ਸੀ? ਗੁਰੂ ਨਾਨਕ ਦੇਵ ਚਾਰ ਪੁੱਛੇ ਸੀ। ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਕੀ ਸੀ ਤੇ ਭੈਣ ਦਾ ਨਾਮ ਕੀ ਸੀ ਤੇ ਉਹਨਾਂ ਦਾ ਜਨਮ ਕਿੱਥੇ ਹੋਇਆ ਸੀ?
ਇਹ ਆ ਗਏ, ਮੈਂ ਸਵੇਰੇ ਪੜ੍ਹਾਏ ਸੀਗੇ ਇਹਨੂੰ। ਉਹ ਵੀ ਮੇਰੇ ਨਾ ਦਿਮਾਗ 'ਚ ਆ ਗਿਆ, ਮੈਂ ਕਿਹਾ ਵੀ ਹੋਰ ਕੁਛ ਪੁੱਛਣ ਨਾ ਪੁੱਛਣ, ਵੀ ਇਹ ਕੁਐਸਚਨ ਜ਼ਰੂਰ ਪੁੱਟ ਕਰਨਗੇ।
ਉਹ ਕੋ ਇੱਕ ਹੋਰ ਕੋਈ ਬੁੱਕ ਸੀ ਮੰਮਾ, ਉਹ ਚੋਂ ਆਏ ਨੇ ਸਾਰੇ ਕੁਐਸਚਨ।
ਪੁੱਤ, ਬੇਸ਼ੱਕ ਉਹ 'ਚੋਂ ਆਇਆ ਨਾ, ਇਹ ਤਾਂ ਮੇਨ ਨੇ, ਜਰਨਲ ਨੌਲੇਜ ਹੀ ਹੋ ਜਾਂਦੀ ਹੈ ਕਿ ਇਹ ਚੀਜ਼ ਦੀ ਇਹ ਚੀਜ਼ ਇਹ ਮੈਨੂੰ ਪਤਾ ਸੀਗਾ ਵੀ ਇਹ ਤਾਂ ਮੈਡਮ ਨੇ ਪੁੱਛੇ ਲੈਣੇ ਨੇ। ਵਧੀਆ ਰਹਿ ਗਈ ਹੈ, ਪੜ੍ਹ ਗਈ ਫਿਰ। ਕੀ ਦਿਮਾਗ 'ਚ ਆਇਆ ਕੁਛ ਜਦ ਫਿਰ ਮੈਡਮ ਨੇ ਪੁੱਛਿਆ?
ਮੈਂ ਮੈਨੂੰ ਪਹਿਲਾਂ ਪਹਿਲਾਂ ਮੈਂ ਭੁੱਲ ਗਈ, ਫਿਰ ਮੈਂ ਜਿੱਤੇ ਮੰਮਾ ਨੇ ਸਾਰੇ ਤਾਂ ਸਵੇਰੇ ਹੀ ਪੜ੍ਹਾਏ ਨੇ। ਫਿਰ ਮੈਂ ਫਟਾਫਟ ਆਨਸਰ ਦਿੱਤੇ ਤੇ ਪੰਜਵੀਂ ਪੌੜੀ ਸੁਣੀ ਸੀ, ਪੰਜ ਦਸ ਗੁਰੂਆਂ ਦੇ ਨਾਮ ਸੁਣੇ ਸੀ, ਪੰਜ ਕਕਾਰਾਂ ਦੇ ਨਾਮ, ਪੰਜ ਤੱਤਾਂ।
ਹਾਂ, ਫਿਰ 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 ਤਾਂ ਕੀ ਤਾਂ ਕੀ ਸੋਚਿਆ ਵੀ ਹਾਂ, ਇਹ ਇਹ ਤਾਂ ਮੰਮਾ ਨੇ ਫਿਰ ਸਵੇਰੇ ਕਰਾਏ ਸੀਗੇ।
ਹਾਂ, ਇੱਕ ਆਰਟ ਦੇ ਪੇਪਰ ਚ ਆਇਆ ਸੀ ਕੋਈ ਇੱਕ ਕੋਈ ਵੀ ਫਰੂਟ ਬਣਾਉਣਾ ਸੀ, ਦੋ ਚੀਜ਼ਾਂ ਬਣਾਉਣੀਆਂ ਸੀ, ਤਿੰਨ ਚੀਜ਼ਾਂ ਆਈਆਂ ਸੀ ਤੇ ਇੱਕ ਉਹ ਟਰੀ ਆਈ ਸੀ, ਇੱਕ ਡੱਕ ਆਈ ਸੀ।
ਹਾਂ,
ਮੈਂ ਟਰੀ ਬਣਾ ਕੇ ਆਇਆ, ਉਹਦੇ ਉੱਤੇ ਏਡੇ ਏਡੇ ਪੈਰਟ ਬਣਾਤੇ ਤਿੰਨ।
ਚੱਲ ਵਧੀਆ ਕੀਤਾ। ਚੱਲ ਠੀਕ ਆ, ਚੱਲ ਹੁਣ ਕਰਦੀ ਐਂਡ।
ਉਹਨਾਂ ਨੂੰ ਚੈਰੀਸ ਵੀ ਦੇਤੀਆਂ, ਉਹਨਾਂ ਨੂੰ ਚੈਰੀਸ ਵੀ ਦੇਤੀਆਂ ਖਾਣ ਨੂੰ।
ਕਿਹਨਾਂ ਨੂੰ? ਤੋਤਿਆਂ ਨੂੰ?
ਹਾਂ, ਪੇੜ ਦੇ ਡੇਗ ਦੇ ਉੱਤੇ ਲਮਕਾਤੀਆਂ।
ਚੱਲ ਵਧੀਆ ਕੀਤਾ। ਚੱਲ ਹੁਣ ਫਿਰ ਕਰਦੀ ਐਂਡ।
ਮੈਂ ਡੱਕ ਤੇ ਉਹ ਬਣਾ ਕੇ ਆਈ ਹਾਂ ਟਰੀ।
ਹੁਣ ਪਰਸੋਂ ਨੂੰ ਹੈਗਾ ਮੈਥ ਦਾ।
ਮੈਂ ਤਾਂ ਗ੍ਰੇਪਸ ਬਣਾਤਾ ਸੀ ਫਰੂਟ ਵਾਲੇ ਚ, ਮੈਂ ਉਹ ਪੇਜ ਸਿੱਟਤਾ।
ਚੱਲ ਕੋਈ ਨੀ।
ਉਹ ਮੈਂ ਆਪਣੇ ਕੋਲ ਇੱਕ ਲਿੱਤਾ ਸੀਗਾ।
ਤੇ ਫਿਰ ਹੈਗਾ ਮੈਥ ਦਾ, ਮੈਥ ਤੋਂ ਬਾਅਦ ਚ ਹੈਗਾ ਜੀਕੇ ਦਾ, ਹਨਾ? ਜੀਕੇ ਤੇ ਕੰਪਿਊਟਰ, ਜੀਕੇ ਤੇ ਕੰਪਿਊਟਰ ਦੋ ਰਹਿ ਜਾਣੇ ਬਸ।
ਮੈਥ ਤੋਂ ਬਾਅਦ ਕੰਪਿਊਟਰ ਐਂਡ ਜੀਕੇ ਦਾ। ਲੱਤਾਂ ਬਾਹਾਂ ਕੰਬਦੀਆਂ।